ਅਸੀਂ ਤਿੰਨੋਂ ਟੀਚਰ ਆਪਣਾ ਟਾਈਮ ਦੇ ਨਾਲ ਚਲੇ ਜਾਂਦੇ ਹਾਂ ਅਤੇ ਅੱਜ ਵੀ ਅਸੀਂ ਆਪਣੇ ਟਾਈਮ ਦੇ ਨਾਲ 8:30 ਵਜੇ ਸਕੂਲ ਤੋਂ ਆਪਣੇ ਰੂਮ ਤੋਂ ਚਲੇ ਗਏ। ਜਦੋਂ ਅਸੀਂ ਸ਼ਾਮ ਨੂੰ 3 ਵਜੇ, 3:20 'ਤੇ ਛੁੱਟੀ ਹੁੰਦੀ ਆ ਅਤੇ ਅਸੀਂ 3:50 'ਤੇ ਜਾਂ 4 ਕੁ ਵਜੇ ਪਹੁੰਚੇ ਹਾਂ ਰੂਮ ਦੇ ਵਿੱਚ ਅਤੇ ਅਸੀਂ ਦੇਖਿਆ ਕਿ ਰੂਮ ਦਾ ਲੋਕ ਲੱਗਿਆ ਹੋਇਆ ਅਤੇ ਅਸੀਂ ਪਿੱਛੇ ਜਿਹੇ ਜਾ ਕੇ ਜਦੋਂ ਰੂਮ ਖੋਲ੍ਹ ਕੇ ਦੇਖਿਆ ਅਤੇ ਉਹ ਜੋ ਮਨਪ੍ਰੀਤ ਸਿੰਘ ਸੀ ਆਪਣੇ, ਉਹ ਹੈਂਗ ਹੋਏ ਹੋਏ ਸੀ ਆਪਣੇ ਰੱਸੇ 'ਤੇ।
ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸਕੂਲੀ ਅਧਿਆਪਕ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਅਧਿਆਪਕ ਮਨਪ੍ਰੀਤ ਸਿੰਘ ਆਪਣੇ ਤਿੰਨ ਦੋਸਤਾਂ ਦੇ ਨਾਲ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਸਨ। ਮ੍ਰਿਤਕ ਸਿੰਘ, ਜਿਸ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਉਹ ਸਕੂਲ ਪਿੰਡ ਪੰਧੇਰ ਕਲਾਂ ਵਿਖੇ ਡਿਊਟੀ ਤੇ ਤੈਨਾਤ ਸੀ। ਨਾਲ ਦੇ ਨਾਲ ਜਿਹੜੇ ਉਸਦੇ ਤਿੰਨ ਸਾਥੀ ਸਨ, ਉਹ ਆਪਣੇ ਸਰਕਾਰੀ ਸਕੂਲ ਮੱਕੋਵਾਲ ਵਿਖੇ ਡਿਊਟੀ ਕਰਦੇ ਸਨ। ਦੋਸਤਾਂ ਦੇ ਕਹਿਣ ਮੁਤਾਬਕ ਉਹ ਤਿੰਨੋਂ ਜਾਣੇ ਆਪਣੇ ਸਕੂਲ 'ਚ ਡਿਊਟੀ ਲਈ ਸਵੇਰੇ ਨਿਕਲ ਗਏ ਸਨ ਤੇ ਪਿੱਛੋਂ ਮਨਪ੍ਰੀਤ ਸਿੰਘ ਇਕੱਲਾ ਰਹਿ ਗਿਆ ਸੀ, ਜਿਸ ਦਾ ਸਕੂਲ ਉਸਦੇ ਕਿਰਾਏ ਦੇ ਮਕਾਨ ਤੋਂ ਨੇੜੇ ਸੀ, ਇਸ ਲਈ ਉਹ ਹਮੇਸ਼ਾ ਬਾਅਦ ਵਿੱਚ ਜਾਂਦਾ ਸੀ। ਤਿੰਨਾਂ ਸਾਥੀਆਂ ਦੇ ਮੁਤਾਬਕ ਉਹ ਸਵੇਰ ਵੇਲੇ ਤਿੰਨੋਂ ਜਦੋਂ ਸਕੂਲ ਚਲੇ ਗਏ, ਜਦੋਂ ਘਰ ਪਰਤੇ ਤਾਂ ਉਹਨਾਂ ਨੇ ਦੇਖਿਆ ਕਿ ਰੂਮ ਦਾ ਦਰਵਾਜ਼ਾ ਲੌਕ ਹੈ। ਉਹਨਾਂ ਨੇ ਪਿਛਲੇ ਦਰਵਾਜ਼ੇ ਤੋਂ ਜੋ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਅਧਿਆਪਕ ਮਨਪ੍ਰੀਤ ਸਿੰਘ ਪੱਖੇ ਦੇ ਨਾਲ ਲਟਕਿਆ ਹੋਇਆ ਸੀਗਾ ਤੇ ਉਸ ਦੀ ਦਰਦਨਾਕ ਮੌਤ ਹੋ ਚੁੱਕੀ ਸੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਤੁਸੀਂ ਵੀ ਟੀਚਰ?
ਹਾਂਜੀ, ਮੈਂ 6635 ਦੇ ਵਿੱਚ ETT teacher ਹਾਂ।
ਤੇ ਉਹ ਮਨਪ੍ਰੀਤ ਸਿੰਘ ਜੋ ਤੁਹਾਡੇ ਨਾਲ ਕਿਰਾਏ ਤੇ ਰਹਿੰਦੇ ਸੀਗੇ, ਟੀਚਰ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਕਿ ਸੁਸਾਈਡ ਕਰ ਲਈ, ਇਹ ਕਿਸ ਤਰ੍ਹਾਂ ਇਹ ਹੋਇਆ ਸਾਰਾ?
ਹਾਂਜੀ। ਸਰ, ਅਸੀਂ ਸਵੇਰੇ 8:15 ਵਜੇ ਚਲੇ ਜਾਂਦੇ ਹਾਂ ਇੱਥੋਂ ਅਤੇ ਜਿਹੜੇ ਬਾਕੀ ਟੀਚਰ ਆ ਉਹ ਇਹ ਮੇਰੇ ਨਾਲ ਇੱਕ ਹੋਰ ਟੀਚਰ ਨੇ ਜਸਪਾਲ ਸਿੰਘ ਅਤੇ ਹਰਵੰਤ ਸਿੰਘ ਨੇ ਅਤੇ ਚੌਥੇ ਹੈਗੇ ਨੇ ਇਹ ਆਪਣੇ ਜਿਹੜੇ ਮਨਪ੍ਰੀਤ ਸਿੰਘ, ਅਤੇ ਅਸੀਂ ਤਿੰਨੋਂ ਟੀਚਰ ਆਪਣਾ ਟਾਈਮ ਦੇ ਨਾਲ ਚਲੇ ਜਾਂਦੇ ਹਾਂ ਅਤੇ ਅੱਜ ਵੀ ਅਸੀਂ ਆਪਣੇ ਟਾਈਮ ਦੇ ਨਾਲ 8:30 ਵਜੇ ਸਕੂਲ ਤੋਂ ਆਪਣੇ ਰੂਮ ਤੋਂ ਚਲੇ ਗਏ ਅਤੇ ਜਦੋਂ ਅਸੀਂ ਸ਼ਾਮ ਨੂੰ 3 ਵਜੇ, 3:20 'ਤੇ ਛੁੱਟੀ ਹੁੰਦੀ ਆ ਅਤੇ ਅਸੀਂ 3:50 'ਤੇ ਜਾਂ 4 ਕੁ ਵਜੇ ਪਹੁੰਚੇ ਹਾਂ ਰੂਮ ਦੇ ਵਿੱਚ ਅਤੇ ਅਸੀਂ ਦੇਖਿਆ ਕਿ ਰੂਮ ਦਾ ਲੋਕ ਲੱਗਿਆ ਹੋਇਆ ਅਤੇ ਅਸੀਂ ਪਿੱਛੇ ਜਿਹੇ ਜਾ ਕੇ ਜਦੋਂ ਰੂਮ ਖੋਲ੍ਹ ਕੇ ਦੇਖਿਆ ਅਤੇ ਉਹ ਜੋ ਮਨਪ੍ਰੀਤ ਸਿੰਘ ਸੀ ਆਪਣੇ, ਉਹ ਹੈਂਗ ਹੋਏ ਹੋਏ ਸੀ ਆਪਣੇ ਰੱਸੇ ਦੇ ਨਾਲ।
ਜਦੋਂ ਸਵੇਰੇ ਤੁਸੀਂ ਨਿਕਲਦੇ ਸੀ, ਇਕੱਠੇ ਨਹੀਂ ਸੀ ਨਿਕਲਦੇ ਸਕੂਲ?
ਨਹੀਂ ਜੀ, ਕਿਉਂਕਿ ਉਹਨਾਂ ਦਾ ਜਿਹੜਾ ਸਕੂਲ ਸੀ ਉਹ ਨੇੜੇ ਸੀ, ਸਾਡਾ ਸਕੂਲ ਥੋੜ੍ਹਾ ਦੂਰ ਪੈਂਦਾ ਵਾ ਅਤੇ ਇਸ ਕਰਕੇ ਅਸੀਂ ਅੱਧਾ ਘੰਟਾ ਪਹਿਲਾਂ ਨਿਕਲ ਜਾਂਦੇ ਉਹਨਾਂ ਨਾਲ।
ਉਹ ਕਿਹੜੇ ਸਕੂਲ ਸੀਗੇ?
ਉਹ ਪੰਧੇਰ ਕਲਾਂ ਸਕੂਲ ਦੇ ਵਿੱਚ ਸੀ, ਸਰਕਾਰੀ ਹਾਈ ਸਕੂਲ ਪੰਧੇਰ ਕਲਾਂ।
ਤੇ ਤੁਸੀਂ ਕਿਹੜੇ ਸਕੂਲ ਸੀ?
ਮੈਂ ਹੈਗਾ ਜੀ ਸਰਕਾਰੀ ਪ੍ਰਾਇਮਰੀ ਸਕੂਲ ਮਾਕੋਵਾਲ ਦੇ ਵਿੱਚ ਅਤੇ ਮੇਰੇ ਨਾਲ ਨੇ ਜਿਹੜੇ ਟੀਚਰ ਜਾਂਦੇ ਅਸੀਂ ਦੋਨੋਂ ਇਕੱਠੇ, ਇਹ ਨਾਲ ਨੇ ਸਰਕਾਰੀ ਮਿਡਲ ਸਕੂਲ ਮਾਕੋਵਾਲ ਜੀ।
ਠੀਕ ਹੈ, ਕਿੰਨੇ ਜਣੇ ਸੀ ਤੁਸੀਂ ਇੱਥੇ?
ਅਸੀਂ ਚਾਰ ਜਣੇ ਰਹਿੰਦੇ ਜੀ ਇੱਥੇ ਉਹਨਾਂ ਦੇ ਸਮੇਤ।
ਤੁਸੀਂ ਇਕੱਠੇ ਆਏ ਜਦੋਂ
ਨਹੀਂ ਜੀ, ਸਾਡੀ ਭਰਤੀ ਦੇ ਅਕੋਰਡਿੰਗ ਅਸੀਂ ਆਏ ਹਾਂ ਅਲੱਗ-ਅਲੱਗ।
ਅਤੇ ਸਭ ਤੋਂ ਪਹਿਲਾਂ ਜਸਪਾਲ ਸਿੰਘ ਆਏ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਆਏ ਨੇ, ਫਿਰ ਹਰਵੰਸ ਸਰ ਆਏ ਨੇ, ਫਿਰ ਸਾਰਿਆਂ ਨੂੰ ਲੇਟ ਮੈਂ ਆਇਆ ਜੀ। 1.5 ਸਾਲ ਹੋਇਆ ਜੀ ਆਏ ਨੂੰ।
ਤੇ
ਕੋਈ ਲੱਗਦਾ ਵਿਭਾਗੀ ਪਰੇਸ਼ਾਨੀ ਜਾਂ ਘਰੇਲੂ ਕੋਈ ਪਰੇਸ਼ਾਨੀ ਹੋਏ?
ਨਹੀਂ ਸਰ, ਇਸ ਬਾਰੇ ਉਹਨਾਂ ਨੇ ਕਦੇ ਗੱਲ ਨਹੀਂ ਸਾਡੇ ਨਾਲ ਕੀਤੀ ਅਤੇ
ਕੋਈ ਸਕੂਲ ਦੀ ਪਰੇਸ਼ਾਨੀ, ਘਰੇਲੂ?
ਨਹੀਂ ਜੀ, ਇਸ ਬਾਰੇ ਕਦੇ ਉਹਨਾਂ ਨੇ ਕੋਈ ਗੱਲ ਵੀ ਨਹੀਂ ਕੀਤੀ, ਨਾ ਸਾਨੂੰ ਕਦੇ ਕੋਈ ਇੱਦਾਂ ਦਾ ਫੀਲ ਹੋਇਆ ਉਹਨਾਂ ਦੇ ਚਿਹਰੇ ਤੋਂ ਜਾਂ ਗੱਲਾਂ ਤੋਂ, ਕਿਉਂਕਿ ਇਕੱਠੇ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠੇ ਬਣਾਉਂਦੇ ਸੀ ਅਤੇ ਇਸ ਤਰ੍ਹਾਂ ਦੀ ਤਾਂ ਕੋਈ ਪਰੇਸ਼ਾਨੀ ਨਹੀਂ ਲੱਗੀ ਸਾਨੂੰ।
ਫਿਰ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਅਸੀਂ ਜਦੋਂ ਦੇਖਿਆ ਫਿਰ ਅਸੀਂ ਆਪਣੇ ਮਕਾਨ ਮਾਲਕ ਨੂੰ ਦੱਸਿਆ ਅਤੇ ਉਹਨਾਂ ਨੇ ਫਿਰ ਆ ਕੇ ਦੇਖੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਪੁਲਿਸ ਨੂੰ ਫੋਨ ਕੀਤਾ ਜੀ।
ਸਰ, ਵਾਕਿਆ ਕੀ ਸੀ ਵੀ ਅਸੀਂ ਤਾਂ ਸਵੇਰੇ 8 ਕੁ ਵਜੇ ਨਿਕਲ ਜਾਂਦੇ ਹਾਂ। ਪਹਿਲਾਂ ਹਰਜਿੰਦਰ ਸਿੰਘ ਜੀ ਨੇ ਗੱਲ ਕੀਤੀ, ਅਸੀਂ ਸਾਡਾ ਪਿੰਡ ਇੱਕੋ ਹੀ ਹੈ, ਸਕੂਲ ਉਹਨਾਂ ਦਾ ਪ੍ਰਾਇਮਰੀ ਹੈ ਤੇ ਮੇਰਾ ਮਿਡਲ ਹੈ ਜੀ। ਅਸੀਂ ਦੋਨੋਂ ਇਕੱਠੇ ਬਾਈਕ ਤੇ ਜਾਂਦੇ ਹਾਂ ਤੇ ਸਵੇਰੇ 8:15 ਵਜੇ ਚਲੇ ਗਏ ਹਾਂ ਤੇ ਜਦੋਂ ਸ਼ਾਮ ਨੂੰ ਅਸੀਂ 3:50 ਤੇ ਜਾਂ 4 ਕੁ ਦੇ ਕਰੀਬ ਆਏ ਹਾਂ ਤਾਂ ਦੇਖਿਆ ਕਿ ਲੋਕ ਲੱਗਿਆ ਸੀਗਾ, ਪਿੱਛੋਂ ਵੀ ਲੱਗਿਆ ਸੀ, ਗੱਡੀ ਉਹਦੀ ਬਾਹਰ ਖੜੀ ਸੀ, ਬਾਈਕ ਵੀ ਖੜਾ ਸੀ। ਸਾਨੂੰ ਟੈਨਸ਼ਨ ਹੋਈ ਵੀ ਕਿੱਧਰ ਗਿਆ ਬੰਦਾ, ਵੀ ਅਜੇ ਤੱਕ ਹੈ ਨਹੀਂ, ਦਿਖਾਈ ਨਹੀਂ ਦੇ ਰਿਹਾ। ਤਾਂ ਫਿਰ ਵੇਖਿਆ ਪਿਛਲਾ ਗੇਟ ਤੇ ਕੁੰਡੀ ਲੱਗੀ ਸੀਗੀ ਤੇ ਜਦੋਂ ਅਸੀਂ ਉਹਨੂੰ ਧੱਕਾ ਮਾਰ ਕੇ ਵੇਖਿਆ ਤੇ ਉਹ ਅੰਦਰ ਹੈਂਗ ਹੋਇਆ ਪਿਆ ਸੀਗਾ ਜੀ।
ਤੇ ਕੋਈ ਲੱਗਦਾ ਸੀ ਵੀ ਪਰੇਸ਼ਾਨ ਸੀ ਜਾਂ ਕੁਛ ਦਿਨ?
ਸਰ ਨਹੀਂ ਸਰ, ਇਹੋ ਜਿਹੀ ਤਾਂ ਕੋਈ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਨਾ ਸਾਡੇ ਨਾਲ ਉਹਨਾਂ ਕੀਤੀ ਕਦੇ ਜੀ।
ਇਹ ਤੁਹਾਨੂੰ ਇਹ ਸਕੂਲ ਦੀ ਪਰੇਸ਼ਾਨੀ ਹੋਏ, ਘਰੇਲੂ ਹੋਏ ਜਾਂ ਤੁਹਾਡੇ ਨਾਲ?
ਨਾ ਜੀ ਨਾ, ਤਾਂ ਉਹਨੇ ਕਦੇ ਸਕੂਲ ਦੀ ਸਾਡੇ ਨਾਲ ਕੋਈ ਸ਼ੇਅਰ ਕੀਤੀ ਹੈ ਤੇ ਨਾ ਹੀ ਜਿਹੜੀ ਕੀ ਹੈ ਜੀ ਘਰ ਦੀ ਕੀਤੀ ਹੈ, ਕਿਉਂਕਿ ਅਲੱਗ-ਅਲੱਗ ਕਮਰੇ ਆ ਜੀ, ਆਪਾਂ ਆਪਣੇ ਕਮਰੇ 'ਚ ਜਾ ਕੇ ਪੈ ਜਾਈਦਾ ਜੀ। ਹਾਂਜੀ ਸਰ।
ਹਾਂ, ਜਸਪਾਲ ਸਿੰਘ, ਮੈਂ ਸਾਇੰਸ ਟੀਚਰ ਹਾਂ ਬਿਸ਼ੋਈ ਸਕੂਲ ਵਿੱਚ। ਜਿੱਦਾਂ ਕਿ ਤੁਹਾਨੂੰ ਸਰ ਨੇ ਦੱਸਿਆ ਹੀ ਆ ਕਿ ਜਿੱਦਾਂ ਆਪਾਂ ਆਏ ਆ ਸਕੂਲ ਦੇ ਟਾਈਮ ਤੋਂ ਬਾਅਦ, ਆਣ ਕੇ ਜਦੋਂ ਦੇਖਿਆ ਰੂਮ ਵਿੱਚ ਕਿ ਉਹਨਾਂ ਦੇ ਰੂਮ ਨੂੰ ਕਮਰਾ ਲੱਗਿਆ ਹੋਇਆ ਸੀਗਾ ਤੇ ਆਪਾਂ ਬਾਹਰ ਚੈੱਕ ਕੀਤਾ, ਗੱਡੀ ਵੀ ਉਹਦੀ, ਮੋਟਰਸਾਈਕਲ ਵੀ ਖੜਾ ਸੀਗਾ ਉੱਥੇ। ਉਸ ਤੋਂ ਬਾਅਦ ਫਿਰ ਆਪਾਂ ਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦਾ ਰੂਮ ਮਤਲਬ ਕਿ ਖੋਲ੍ਹ ਕੇ ਦੇਖਿਆ ਤੇ ਫਿਰ ਉਹ ਜਿਹੜਾ ਰੱਸੀ ਦੇ ਨਾਲ ਲਮਕਿਆ ਪਿਆ ਸੀਗਾ। ਉਸ ਤੋਂ ਬਾਅਦ ਫਿਰ ਆਪਾਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ।
ਸੂਚਨਾ ਦੇਣ ਉੱਤੇ ਪੁਲਿਸ ਵੀ ਮੌਕੇ ਤੇ ਪੁੱਜੀ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਅਧਿਆਪਕ ਨੇ ਅਜਿਹਾ ਕਦਮ ਕਿਉਂ ਚੁੱਕਿਆ ਹੈ, ਇਸ ਦੇ ਪਿੱਛੇ ਕੀ ਕਾਰਨ ਨੇ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਮਨਪ੍ਰੀਤ ਸਿੰਘ ਰਹਿ ਰਹੇ ਨੇ। ਮਨਪ੍ਰੀਤ ਸਿੰਘ ਇਹ ਟੀਚਰ ਨੇ, ਗੌਰਮੈਂਟ ਟੀਚਰ ਨੇ, ਪੰਧੇਰ ਕਲਾਂ ਲੱਗੇ ਹੋਏ ਨੇ, amritsar ਡਿਸਟ੍ਰਿਕਟ 'ਚ ਆਉਂਦਾ। ਤੇ ਅੱਜ ਇਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਹੈਂਗਿੰਗ ਹੋ ਗਈ ਆ, ਫਾਹਾ ਲੈ ਲਿਆ ਹੋਇਆ ਇਹਨਾਂ ਨੇ। ਤੇ ਬਾਕੀ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਹੋਏਗੀ ਉਹ ਕਰਾਂਗੇ।
ਕੀ ਲੱਗਦਾ ਜੀ, ਕੋਈ
ਨਹੀਂ, ਅਜੇ ਕੁਛ ਨਹੀਂ, ਫਿਲਹਾਲ ਕੁਛ ਨਹੀਂ। ਫਿਲਹਾਲ ਅਸੀਂ ਜੋ ਸਾਡੀ ਕਾਰਵਾਈ ਉਹ ਕਰਾਂਗੇ।
ਮਾਮਲਾ ਦਰਜ ਹੋ ਗਿਆ?
ਹਾਂਜੀ, ਕਰ ਰਹੇ ਹਾਂ ਜੀ, ਹਾਂਜੀ।
Thank you.
ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਮਿਲੀ ਹੈ ਕਿ ਮ੍ਰਿਤਕ ਮਨਪ੍ਰੀਤ ਸਿੰਘ ਤੇ ਉਸ ਦੀ ਪਤਨੀ ਦੋਵੇਂ ਹੀ ਸਰਕਾਰੀ ਅਧਿਆਪਕ ਸਨ ਤੇ ਕੁਝ ਦਿਨ ਬਾਅਦ ਹੀ ਦੋਵਾਂ ਦਾ ਨੌਕਰੀ ਦਾ ਪ੍ਰੋਫੈਸ਼ਨਲ ਪੀਰੀਅਡ ਖਤਮ ਹੋਣ ਜਾ ਰਿਹਾ ਸੀ। ਦੋਵੇਂ ਹੀ ਪੱਕੇ ਅਧਿਆਪਕ ਬਣਨ ਜਾ ਰਹੇ ਸੀ। ਇਸ ਦੇ ਨਾਲ ਹੀ 3 ਦਿਨ ਬਾਅਦ ਹੀ ਮਨਪ੍ਰੀਤ ਸਿੰਘ ਪਿਤਾ ਬਣਨ ਵਾਲਾ ਸੀ। ਫਿਲਹਾਲ ਅਜਿਹਾ ਕੀ ਹੋਇਆ ਜਿਸ ਕਰਕੇ ਮਨਪ੍ਰੀਤ ਸਿੰਘ ਨੇ ਅਜਿਹਾ ਖੌਫਨਾਕ ਕਦਮ ਚੁੱਕਿਆ ਤੇ ਆਪ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਆਖਿਆ, ਇਹ ਜਾਂਚ ਦਾ ਵਿਸ਼ਾ ਹੈ, ਪਰ ਪਰਿਵਾਰ ਨੂੰ ਵੀ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਆਖਿਰਕਾਰ ਮਨਪ੍ਰੀਤ ਨੇ ਇਹ ਕਦਮ ਕਿਉਂ ਚੁੱਕਿਆ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.